ਸੋ ਜਿੰਨੀ ਜਲਦੀ ਹੋ ਸਕਦਾ ਹੈ ਤੁਸੀਂ ਪੰਜ ਬੈਂਡ ਦੇ ਨਾਲ, ਚਾਰ ਬੈਂਡ ਦੇ ਨਾਲ, ਪੀਟੀਈ 'ਚ ਅਗਰ ਤੁਹਾਡਾ ਤਰਤਾਲੀ ਸਕੋਰ ਹੈ, ਗੈਪ ਤੁਹਾਡਾ ਪੰਦਰਾਂ ਤੋਂ ਵੀਹ ਸਾਲ ਤੱਕ ਤੁਹਾਡਾ ਗੈਪ ਹੈ ਔਰ ਪੰਜਾਬ ਦਾ ਸਭ ਤੋਂ ਸਸਤਾ ਪੈਕੇਜ ਔਰ ਹਰ ਮੰਥ ਤੁਸੀਂ ਕਮਾ ਸਕਦੇ ਹੋ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਯੂਰੋ, ਜੋ ਮੈਂ ਕਮਿਟ ਨਹੀਂ ਕਰ ਰਿਹਾ, ਇੱਥੋਂ ਦੇ ਬੱਚਿਆਂ ਦਾ ਕਹਿਣਾ ਹੈ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਮੈਂ Cyprus ਦੀ ਕੈਪੀਟਲ ਨਿਕੋਸੀਆ ਸਿਟੀ ਦੇ ਵਿੱਚ ਆ। ਦੇਖੋ ਕਿੰਨੀ ਖੂਬਸੂਰਤ ਸਿਟੀ ਹੈ। ਸੋ ਅਗਰ ਤੁਸੀਂ ਯੂਕੇ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨਾਲ ਕੰਪੈਰੀਜ਼ਨ ਕਰੋ ਤਾਂ ਕਿਸੇ ਵੀ ਐਂਡ ਤੋਂ ਖੂਬਸੂਰਤ ਵਾਈਜ਼, ਬਿਲਡਿੰਗ ਵਾਈਜ਼ ਇਹ ਕੰਟਰੀ ਕਿਤੋਂ ਵੀ ਕਿਸੇ ਵੀ ਕੰਟਰੀ ਤੋਂ ਘੱਟ ਨਹੀਂ ਹੈ। ਸੋ ਇੱਥੇ ਮੈਂ ਜਿਹੜੇ ਵੀ ਬੱਚਿਆਂ ਨੂੰ ਮਿਲ ਰਿਹਾ, ਹਰ ਬੱਚਾ ਇੰਨਾ ਜ਼ਿਆਦਾ ਪੋਜ਼ਿਟਿਵ ਹੈ ਨਾ ਕਿ ਹਰ ਬੱਚੇ ਦਾ ਕਹਿਣਾ ਹੈ ਕਿ ਸਰ, ਕਈ ਬੱਚੇ ਮੈਨੂੰ ਇਵਨ ਯੂਨੀਵਰਸਿਟੀਜ਼ ਨਾਲ ਜਿਹੜੀ ਮੀਟਿੰਗ ਹੋਈ ਹੈ, ਕਾਲਜਿਸ ਨਾਲ ਮੀਟਿੰਗ ਹੋਈ ਹੈ, ਸੋ ਉਹਨਾਂ ਨੇ ਦੱਸਿਆ, ਲੋਕਲ ਸਟੂਡੈਂਟਸ ਨੇ ਮੈਨੂੰ ਦੱਸਿਆ, ਕਾਫੀ ਬੱਚਿਆਂ ਨੇ ਕਿ ਬਹੁਤ ਜ਼ਿਆਦਾ ਸਟੂਡੈਂਟ ਇੱਥੋਂ ਮਾਈਗ੍ਰੇਟ ਹੋਏ ਕੈਨੇਡਾ ਔਰ ਕਈ ਤੇ ਵਾਪਿਸ ਆ ਗਏ ਕੈਨੇਡਾ ਤੋਂ, ਕਿ ਉਹਨਾਂ ਨੇ ਕਿਹਾ ਕਿ ਜੋ ਅਰਨਿੰਗ ਸਾਨੂੰ Cyprus ਦੇ ਵਿੱਚ ਹੈ, ਕਿਉਂਕਿ ਲਿਵਿੰਗ ਐਕਸਪੈਂਸ ਇੱਥੇ ਬਹੁਤ ਘੱਟ ਹੈ, ਖਾਣ ਪੀਣ ਦਾ, ਫੁੱਡ ਦਾ ਖਰਚਾ ਬਹੁਤ ਘੱਟ ਹੈ, ਈਵਨ ਕਿ ਦੋ ਸੌ ਤੋਂ ਲੈ ਕੇ ਢਾਈ ਸੌ ਯੂਰੋ ਦੇ ਵਿੱਚ ਤੁਸੀਂ ਆਪਣਾ ਰਹਿਣ, ਖਾਣ ਪੀਣ ਦਾ ਖਰਚਾ ਪੂਰਾ ਅਫੋਰਡ ਕਰ ਸਕਦੇ ਹੋ। ਸੋ ਬਹੁਤ ਪੋਜ਼ਿਟਿਵ ਆ ਮੈਂ ਇਸ ਕੰਟਰੀ ਨੂੰ ਲੈ ਕੇ ਔਰ ਮੈਂ I am damn sure ਕਿ ਜਿਹੜੇ ਵੀ ਕੰਸਲਟੈਂਟ ਇੰਡੀਆ ਦੇ ਵਿੱਚ, ਖਾਸ ਕਰਕੇ ਪੰਜਾਬ ਵਿੱਚ ਬੈਠ ਕੇ Cyprus ਨੂੰ ਨੈਗੇਟਿਵ ਕਰ ਰਹੇ ਨੇ, ਉਹ ਸਾਰਿਆਂ ਨੂੰ ਮੈਨੂੰ ਹੱਥ ਜੋੜ ਕੇ ਰਿਕੁਐਸਟ ਹੈ ਕਿ ਇੱਕ ਵਾਰੀ Cyprus ਆਓ, ਕਿਉਂਕਿ ਮੈਂ ਵੀ ਆਪਣੇ ਵੱਡੇ ਭਰਾ ਦੇ ਕਹਿਣ ਤੇ Cyprus ਆਇਆ। ਮੈਂ ਆ ਕੇ ਇੰਨਾ ਜ਼ਿਆਦਾ ਪੋਜ਼ਿਟਿਵ ਹੋਇਆ ਕਿ ਮੈਨੂੰ ਹੁਣ ਪਤਾ ਚੱਲ ਰਿਹਾ ਕਿ ਵਾਕਈ ਜਿਹੜੀ ਕੰਟਰੀ ਨੂੰ ਮੈਂ ਪ੍ਰਮੋਟ ਕਰ ਰਿਹਾ ਸੀ, ਉਹ ਕਿੰਨੀ ਖੂਬਸੂਰਤ ਕੰਟਰੀ ਹੈ ਔਰ ਕਿੰਨੇ ਬੱਚਿਆਂ ਦੀ ਬਲੇਸਿੰਗ ਮੈਨੂੰ ਮਿਲ ਰਹੀ ਹੈ ਔਰ ਕਿੰਨੇ ਬੱਚਿਆਂ ਦੇ, ਗਰੀਬ ਪਰਿਵਾਰਾਂ ਦੇ ਮੈਂ ਕਹਾਂਗਾ, ਬੱਚਿਆਂ ਦੀ ਇੱਥੇ ਲਾਈਫ ਬਣ ਗਈ ਆ ਕੇ, ਜਿਹੜੇ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਨਹੀਂ ਜਾ ਸਕਦੇ ਸੀ ਕਿਉਂਕਿ ਉੱਥੇ ਦਾ ਵੀਹ ਪੱਚੀ ਲੱਖ ਦਾ ਬਜਟ ਨਹੀਂ ਹੈ, ਛੇ ਸੱਤ ਮੰਥ ਓਲਡ ਫੰਡ ਨਹੀਂ ਹੈ, ਪੰਦਰਾਂ ਵੀਹ ਲੱਖ ਰੁਪਏ ਛੇ ਮਹੀਨੇ ਪੁਰਾਣੇ ਪੈਸੇ ਨਹੀਂ ਹੈ। ਉਹ ਬੱਚਿਆਂ ਵਾਸਤੇ ਸਾਢੇ ਪੰਜ ਤੋਂ ਛੇ ਲੱਖ ਦੇ ਵਿੱਚ ਜਿਹੜਾ ਅਸੀਂ ਕਾਲਜ, ਯੂਨੀਵਰਸਿਟੀਜ਼ ਨਾਲ ਟਾਈ ਅਪ ਕੀਤੇ ਨੇ, ਸੋ ਉਹਨਾਂ ਦੀ ਆਪਸ਼ਨਸ ਜਿਹੜੀ ਅਸੀਂ ਲੈ ਕੇ ਆਏ ਹਾਂ, ਬਹੁਤ ਅੱਛੀ ਆਪਸ਼ਨਸ ਹੈ। ਦੇਰੀ ਨਾ ਕਰੋ, ਫਿਰ ਦੁਬਾਰਾ ਰਿਕੁਐਸਟ ਕਰਾਂਗਾ, ਦੇਰੀ ਨਾ ਕਰੋ, ਜਿੰਨੀ ਜਲਦੀ ਹੋ ਸਕਦਾ ਹੈ ਤੁਸੀਂ Cyprus ਅਪਲਾਈ ਕਰੋ, ਕਿਉਂਕਿ ਅੱਜ ਵਿਦਆਊਟ ਇੰਟਰਵਿਊ ਹੰਡਰਡ ਪਰਸੈਂਟ ਵੀਜ਼ਾ ਆ ਰਿਹਾ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਰੂਲ ਚੇਂਜ ਹੋ ਜਾਣ, ਕਿਉਂਕਿ ਬਹੁਤ ਬੱਚਾ ਆ ਰਿਹਾ ਹੈ। ਤੁਹਾਡੇ ਕੋਲ ਨਿਕੋਸੀਆ ਤੋਂ ਇਲਾਵਾ ਲਾਰਨਾਕਾ, ਪਾਫੋਸ, ਹੋਰ ਕਾਫੀ ਸਿਟੀਜ਼ ਦੀ ਆਪਸ਼ਨ ਹੈ। ਸੋ ਜਿੰਨੀ ਜਲਦੀ ਹੋ ਸਕਦਾ ਹੈ ਤੁਸੀਂ ਪੰਜ ਬੈਂਡ ਦੇ ਨਾਲ, ਚਾਰ ਬੈਂਡ ਦੇ ਨਾਲ, ਪੀਟੀਈ 'ਚ ਅਗਰ ਤੁਹਾਡਾ ਤਰਤਾਲੀ ਸਕੋਰ ਹੈ, ਗੈਪ ਤੁਹਾਡਾ ਪੰਦਰਾਂ ਤੋਂ ਵੀਹ ਸਾਲ ਤੱਕ ਤੁਹਾਡਾ ਗੈਪ ਹੈ ਔਰ ਪੰਜਾਬ ਦਾ ਸਭ ਤੋਂ ਸਸਤਾ ਪੈਕੇਜ ਔਰ ਹਰ ਮੰਥ ਤੁਸੀਂ ਕਮਾ ਸਕਦੇ ਹੋ ਪੰਦਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਯੂਰੋ, ਜੋ ਮੈਂ ਕਮਿਟ ਨਹੀਂ ਕਰ ਰਿਹਾ, ਇੱਥੋਂ ਦੇ ਬੱਚਿਆਂ ਦਾ ਕਹਿਣਾ ਹੈ ਕਿ ਸਰ, ਅਗਰ ਤੁਸੀਂ ਕੋਈ ਵੀ ਬੱਚਾ Cyprus ਆਂਦਾ, ਮਿਨੀਮਮ ਉਹ ਪੰਦਰਾਂ ਸੌ ਤੋਂ ਦੋ ਹਜ਼ਾਰ ਯੂਰੋ ਪਰ ਮੰਥ ਅਰਨ ਕਰ ਰਿਹਾ ਔਰ ਬੱਚੇ ਈਵਨ ਆਪਣਾ ਸਟੱਡੀ ਵੀਜ਼ੇ 'ਚ ਆ ਕੇ ਇੱਥੇ ਵਰਕ ਪਰਮਿਟ ਵਿੱਚ ਵੀ ਆਪਣਾ ਵੀਜ਼ਾ ਕਨਵਰਟ ਕਰ ਸਕਦੇ ਆ ਸਟੱਡੀ ਕਰਦੇ ਕਰਦੇ ਹੀ।
ਸੋ ਉਹ ਵੀ ਇੱਕ ਵੇ ਹੈਗਾ। ਸਟੱਡੀ ਕੰਪਲੀਟ ਕਰਨ ਤੋਂ ਬਾਅਦ ਤੁਹਾਨੂੰ ਜਿਵੇਂ ਆਸਟ੍ਰੇਲੀਆ, ਨਿਊਜ਼ੀਲੈਂਡ, ਕੈਨੇਡਾ 'ਚ ਵਰਕ ਪਰਮਿਟ ਦੀ ਆਪਸ਼ਨ ਹੈ, ਸੇਮ Cyprus ਵਿੱਚ ਵੀ ਤੁਸੀਂ ਸਟੱਡੀ ਕੰਪਲੀਟ ਕਰਨ ਤੋਂ ਬਾਅਦ, ਬੈਚਲਰ ਆਪਣੀ ਕੰਪਲੀਟ ਕਰਨ ਤੋਂ ਬਾਅਦ, ਐਮਬੀਏ ਕੰਪਲੀਟ ਕਰਨ ਤੋਂ ਬਾਅਦ ਤੁਹਾਡੇ ਕੋਲ ਵੀ ਵਰਕ ਪਰਮਿਟ ਦੀ ਆਪਸ਼ਨ ਹੈ। ਸੋ ਬਹੁਤ ਅੱਛੀ ਕੰਟਰੀ ਹੈ, ਦੇਰੀ ਨਾ ਕਰਨਾ ਪਲੀਜ਼। ਮੈਂ ਦੁਬਾਰਾ ਕਹਾਂਗਾ, ਜਿੰਨੀ ਜਲਦੀ ਹੋ ਸਕਦਾ ਹੈ Sai Overseas Visit ਕਰੋ ਔਰ ਆਪਣਾ ਇੱਕ ਅੱਛੀ ਕੰਟਰੀ, ਯੂਰਪ ਦੀ Cyprus ਕੰਟਰੀ, ਬਿਊਟੀਫੁਲ ਕੰਟਰੀ ਦੇ ਵਿੱਚ ਆਉਣ ਦਾ ਆਪਣਾ ਸੁਪਨਾ ਪੂਰਾ ਕਰੋ, ਸਾਕਾਰ ਕਰੋ, ਆਪਣੀ ਲਾਈਫ ਬਣਾਓ। ਫਿਰ ਦੁਬਾਰਾ ਇੱਕ ਵਾਰੀ ਕੈਮਰਾਮੈਨ ਨੂੰ ਰਿਕੁਐਸਟ ਕਰਾਂਗੇ ਕਿ ਪ੍ਰੋਪਰ ਤੁਹਾਨੂੰ ਸਾਰੇ ਚਾਰੋਂ ਤਰਫੋਂ ਤੁਹਾਨੂੰ ਤਿੰਨ ਸੌ ਸੱਠ ਡਿਗਰੀ ਪੂਰੀ ਲੈ ਕੇ ਤੁਹਾਨੂੰ ਇੱਕ ਕੰਟਰੀ ਦਿਖਾਵੇ। ਸੋ ਦੇਖ ਰਹੇ ਹੋ ਤੁਸੀਂ, ਸਾਹਮਣੇ ਤੁਹਾਨੂੰ ਪਹਾੜ ਨਜ਼ਰ ਆਣਗੇ। ਸੋ ਕਿੰਨੇ ਸੋਹਣੇ ਪਹਾੜ ਹੈ ਔਰ ਜਦੋਂ ਤੁਸੀਂ ਦਸੰਬਰ ਵਿੱਚ Cyprus ਆਓਗੇ ਤੇ ਸਾਰੇ ਪਹਾੜ ਬਰਫ਼ ਨਾਲ ਭਰੇ ਹੋਏ ਤੁਹਾਨੂੰ ਨਜ਼ਰ ਆਣਗੇ। ਸੋ ਬਿਲਡਿੰਗਸ ਤੁਸੀਂ ਦੇਖ ਸਕਦੇ ਹੋ, ਖੂਬਸੂਰਤੀ ਦੇਖ ਸਕਦੇ ਹੋ, ਗ੍ਰੀਨਰੀ ਦੇਖ ਰਹੇ ਦੇਖ ਸਕਦੇ ਹੋ ਤੁਸੀਂ। ਏਅਰ ਪੋਲੂਸ਼ਨ ਬਿਲਕੁਲ ਨਹੀਂ ਹੈ। ਬਿਨਾਂ ਪੋਲੂਸ਼ਨ ਵਾਲੀ ਕੰਟਰੀ ਇੱਕ ਜਿੱਥੇ ਤੁਸੀਂ ਅਸੀਂ ਇੰਡੀਆ ਦੇ ਵਿੱਚ ਰਹਿ ਕੇ ਸੋਚਦੇ ਹਾਂ। ਅਸਮਾਨ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕਲੀਅਰ ਹੈ, ਬਿਲਕੁਲ ਬਲੂ, ਜੋ ਅਸੀਂ ਪੰਜਾਬ ਦੇ ਵਿੱਚ, ਇੰਡੀਆ 'ਚ ਸਾਨੂੰ ਦੇਖਣ ਨੂੰ ਨਹੀਂ ਮਿਲਦਾ ਕਿ ਅਸੀਂ ਅਗਰ ਅਸਮਾਨ ਨੂੰ ਦੇਖਦੇ ਹਾਂ ਤਾਂ ਸਾਨੂੰ ਪੂਰੀ ਡਸਟ ਨਜ਼ਰ ਆਉਂਦੀ ਹੈ, ਤਾਂ ਤੁਹਾਨੂੰ ਬਲੂ ਸਕਾਈ ਨਜ਼ਰ ਆ ਰਹੀ ਹੈ। ਸੋ ਮੈਂ ਫਿਰ ਦੁਬਾਰਾ ਕਹਾਂਗਾ, ਦੇਰੀ ਨਾ ਕਰੋ। ਅਗਰ ਸੋਚਦੇ ਰਹਿ ਗਏ, ਘਰ ਵਿੱਚ ਬੈਠੇ ਰਹਿ ਗਏ, ਆਪਣੀ ਚਾਰ ਦੀਵਾਰੀ 'ਚ ਸੋਚਦੇ ਰਹਿ ਗਏ, ਤੇ ਫਿਰ ਉਹ ਟਾਈਮ ਹੋਏਗਾ ਕਿ ਤੁਸੀਂ ਸੋਚਦੇ ਹੀ ਰਹੋਗੇ ਔਰ ਪਛਤਾਉਂਦੇ ਹੀ ਰਹੋਗੇ। ਅਗਰ ਪਛਤਾਣਾ ਨਹੀਂ ਚਾਹ ਰਹੇ, ਆਪਣੀ ਲਾਈਫ ਚੇਂਜ ਕਰਨਾ ਚਾਹ ਰਹੇ ਹੋ, ਤਾਂ ਇੱਕ ਵਾਰੀ Visit ਕਰੋ Sai Overseas ਔਰ Cyprus ਆ ਕੇ ਆਪਣਾ ਸੁਪਨਾ ਕਰੋ ਸਾਕਾਰ। Thank you very much.
Sai Overseas is the best.